ਵੀ ਹੜ੍ਹ ਦਾ ਪਾਣੀ ਆਇਆ, ਬਹੁਤ ਜ਼ਿਆਦਾ ਮਾੜੇ ਹਾਲਾਤ ਹੋਏ ਸਾਡੇ ਪਿੰਡ ਦੇ। ਜੋ ਜਿੰਨੇ ਵੀ ਪਿੰਡ ਦੇ ਬਜ਼ੁਰਗ ਜੋ ਵੀ ਸਭ ਛੱਤਾਂ ਦੇ ਉੱਤੇ ਰਹਿੰਦੇ ਤਰਪਾਲਾਂ ਪਾ ਕੇ।
ਸੀਗਾ ਤੁਹਾਡੇ ਪਿੰਡ ਦੇ ਵਿੱਚ?
ਭਾਈ ਪੰਜ ਪੰਜ ਫੁੱਟ ਪਾਣੀ ਆ ਗਿਆ। ਹੁਣ ਪਾਣੀ ਕੱਲ੍ਹ ਦਾ ਘਟਣਾ ਸ਼ੁਰੂ ਹੋਇਆ ਥੋੜ੍ਹਾ ਥੋੜ੍ਹਾ ਪਾਣੀ। ਹਾਂਜੀ, ਪਾਣੀ ਬਹੁਤ ਜ਼ਿਆਦਾ ਆਇਆ ਜੀ। ਹਾਂਜੀ, ਬਹੁਤ ਮਾੜੇ ਹਾਲਾਤ ਹੋਏ ਪਿੰਡ ਦੇ। ਹਾਂਜੀ,
ਆਪਣੇ ਬੱਚਿਆਂ ਦਾ ਬਚਾਓ ਕਰ ਲਈਏ ਤੇ ਬੱਚੇ ਸੁਰੱਖਿਅਤ ਜਗ੍ਹਾ ਤੇ ਬਿਠਾ ਕੇ ਅਸੀਂ ਬੈਠੇ ਆ। ਘਰਾਂ ਦੇ ਵਿੱਚ ਸਾਡੇ ਪਾਣੀ ਫਿਰ ਰਿਹਾ।
ਅਸੀਂ ਲਗਾਤਾਰ ਤੁਹਾਡੇ ਨਾਲ ਪਿੰਡ ਪਿੰਡ ਦੀ ਕਵਰੇਜ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਬਿਲਕੁਲ ਅ, ajnala ਵੱਲੋਂ ਜੇ ਆਪਾਂ ਗੱਲ ਕਰੀਏ ਤਾਂ ਬਿਲਕੁਲ ਬਾਰਡਰ ਦੇ ਨੇੜੇ ਜਿਹੜਾ ਰਾਵੀ ਦਰਿਆ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਆ, ਤਾਂ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਆ। ਤੁਸੀਂ ਵੇਖ ਸਕਦੇ ਹੋ ਇੱਥੇ ਜਿੰਨੇ ਵੀ ਚੁਬਾਰੇ ਤੁਹਾਨੂੰ ਦਿਖ ਰਹੇ ਆ, ਹਰ ਇੱਕ ਨੇ ਜਿਹੜਾ ਆਪਣੇ ਘਰ ਦੀ ਛੱਤ ਦੇ ਉੱਤੇ ਜਿਹੜਾ ਅ, ਜੋ ਟੈਂਪਰੇਰੀ ਤੌਰ ਦੇ ਉੱਤੇ ਆਪਣੇ ਜੋ ਇੱਥੇ ਤਰਪਾਲਾਂ ਪਾ ਕੇ ਰਹਿਣਾ ਸ਼ੁਰੂ ਕੀਤਾ, ਕਿਉਂਕਿ ਹਾਲਾਤ ਇੰਨੇ ਮਾੜੇ ਸੀਗੇ ਇਹਨਾਂ ਪਿੰਡਾਂ ਦੇ ਵਿੱਚ ਕਿ ਪਾਣੀ ਜੋ ਹੈ ਕਾਫੀ ਜ਼ਿਆਦਾ ਇਹਨਾਂ ਪਿੰਡਾਂ ਦੇ ਵਿੱਚ ਆ ਚੁੱਕਾ ਸੀਗਾ, ਜਿਸ ਤੋਂ ਬਾਅਦ ਕਿ ਹਰ ਕਿਸੇ ਵੱਲੋਂ ਆਪਣੀ ਸੇਫ ਸਾਈਡ ਨੂੰ ਵੇਖਦੇ ਹੋਏ ਆਪਣੇ ਘਰਾਂ ਦੀ ਛੱਤਾਂ ਦੇ ਉੱਤੇ ਜਿਹੜਾ ਅ, ਜੋ ਅ, ਕਹਿ ਸਕਦੇ ਹਾਂ ਕਿ ਇੱਕ ਤੰਬੂ ਟਾਈਪ ਬਣਾ ਕੇ, ਜੋ ਟੈਂਟ ਲਗਾ ਕੇ ਜਿਹੜਾ ਤਰਪਾਲ ਪਾ ਕੇ ਰਹਿਣਾ ਸ਼ੁਰੂ ਕੀਤਾ। ਤੇ ਸਾਡੇ ਨਾਲ ਇੱਥੋਂ ਦੇ ਜੋ ਨੌਜਵਾਨ ਵੀਰ ਹੈਗੇ ਨੇ ਕਈ, ਉਹ ਵੀ ਮੌਜੂਦ ਨੇ, ਬੱਚੇ ਮੌਜੂਦ ਨੇ, ਬਜ਼ੁਰਗ ਮੌਜੂਦ ਨੇ। ਗੱਲ ਕਰਦੇ ਹਾਂ ਤਾਂ ਕੀ ਹਾਲਾਤ ਸੀਗੇ ਤੁਹਾਡੇ ਇਹਨਾਂ ਪਿੰਡਾਂ ਵੱਲ ਦੇ, ਕਿਉਂਕਿ ਅਹ, ਜਿਹਦੇ ਵੀ ਝਾਤ ਪੈਂਦੀ ਆ ਹਰ ਇੱਕ ਨੇ ਜਿਹੜਾ ਆਪਣੇ ਛੱਤਾਂ ਦੇ ਉੱਤੇ ਜਿਹੜਾ ਇੱਕ ਰਹਿਣ ਬਸੇਰਾ ਕੀਤਾ ਹੋਇਆ।
ਭਾਈ ਬਹੁਤ ਮਾੜੇ ਹਾਲਾਤ ਸਾਡੇ ਪਿੰਡ ਦੇ, ਕਿਉਂਕਿ ਹੜ੍ਹ ਦਾ ਪਾਣੀ ਆਇਆ, ਬਹੁਤ ਜ਼ਿਆਦਾ ਮਾੜੇ ਹਾਲਾਤ ਹੋਏ ਸਾਡੇ ਪਿੰਡ ਦੇ। ਜੋ ਜਿੰਨੇ ਵੀ ਪਿੰਡ ਦੇ ਬਜ਼ੁਰਗ ਜੋ ਵੀ ਸਭ ਛੱਤਾਂ ਦੇ ਉੱਤੇ ਰਹਿੰਦੇ ਤਰਪਾਲਾਂ ਪਾ ਕੇ। ਬਹੁਤ ਜ਼ਿਆਦਾ ਨਾ ਸਾਡੇ ਪਿੰਡ ਵਿੱਚ ਕੋਈ ਸਰਕਾਰੀ ਧਾੜੀਵਾਲ ਵਸਿਆ ਪਹੁੰਚੇ, ਨਾ ਕੋਈ ਨਹੀਂ ਪਹੁੰਚੇ। ਗੁਰੂ ਦੀਆਂ ਫੌਜਾਂ ਪਹੁੰਚਣ ਦੀਆਂ ਆ, ਕੋਈ ਨਹੀਂ ਪਹੁੰਚਿਆ। ਡੰਗਰਾਂ ਦੇ ਚਾਰੇ ਬ- ਬਹੁਤ ਮਾੜਾ ਹਾਲ ਹੈ ਡੰਗਰਾਂ ਦਾ। ਹਾਂਜੀ, ਬਹੁਤ ਬਹੁਤ ਹੀ ਮਾੜੇ ਹਾਲਾਤ ਹੈ ਸਾਡੇ ਪਿੰਡ ਦੇ। ਹਾਂਜੀ, ਇੱਥੇ ਕੋਈ ਨਹੀਂ ਪਹੁੰਚਿਆ ਹਾਂਜੀ।
ਜੀ। ਤੇ ਕੀ ਅਹ, ਕਿੰਨਾ ਕਿੰਨਾ ਪਾਣੀ ਆ ਗਿਆ ਸੀਗਾ ਤੁਹਾਡੇ ਪਿੰਡ ਦੇ ਵਿੱਚ?
ਭਾਈ ਪੰਜ ਪੰਜ ਫੁੱਟ ਪਾਣੀ ਆ ਗਿਆ। ਹੁਣ ਪਾਣੀ ਕੱਲ੍ਹ ਦਾ ਘਟਣਾ ਸ਼ੁਰੂ ਹੋਇਆ ਥੋੜ੍ਹਾ ਥੋੜ੍ਹਾ ਪਾਣੀ। ਹਾਂਜੀ, ਪਾਣੀ ਬਹੁਤ ਜ਼ਿਆਦਾ ਆਇਆ ਜੀ। ਹਾਂਜੀ, ਬਹੁਤ ਮਾੜੇ ਹਾਲਾਤ ਹੋਏ ਪਿੰਡ ਦੇ। ਹਾਂਜੀ,
ਤਾਂ ਇੱਥੇ ਸਾਰਿਆਂ ਨੇ ਛੱਤਾਂ ਦੇ ਉੱਤੇ ਜਿਹੜੇ ਆ ਆਪਣੇ ਅਹ, ਤੰਬੂ ਲਗਾ ਕੇ ਜਿਹੜਾ ਕਮਰੇ ਟਾਈਪ ਬਣਾ ਲਏ ਆ, ਤਾਂ ਕਿੰਨੇ ਕੁ ਮਾੜੇ ਹਾਲਾਤ ਸੀਗੇ ਜੀ ਇੱਥੇ?
ਬਹੁਤ ਮਾੜੇ ਹਾਲਾਤ ਦੀ ਜੀ, ਇੱਥੇ ਤੇ ਜੀਉਣ ਦੀ ਆਸ ਨਹੀਂ ਸੀ ਸਾਨੂੰ। ਅਸੀਂ ਤੇ ਆਪਣੀ ਸੇਫਟੀ ਕਰਕੇ ਬਹੁਤ ਤਰੀਕੇ ਨਾਲ ਬੈਠੇ ਆ ਵੀ ਸਾਡੇ ਆਪਣੇ ਬੱਚਿਆਂ ਦਾ ਬਚਾਓ ਕਰ ਲਈਏ ਤੇ ਬੱਚੇ ਸੁਰੱਖਿਅਤ ਜਗ੍ਹਾ ਤੇ ਬਿਠਾ ਕੇ ਅਸੀਂ ਬੈਠੇ ਆ। ਘਰਾਂ ਦੇ ਵਿੱਚ ਸਾਡੇ ਪਾਣੀ ਫਿਰ ਰਿਹਾ ਤੇ ਕੋਈ ਸਾਨੂੰ ਨਾ ਕੋਈ ਪੁੱਛ ਨਾ ਕੋਈ ਗਿੱਛ ਜੀ। ਜੇ ਕੋਈ ਦੇਣ ਲੈਣ ਵਾਲਾ ਆਉਂਦਾ ਤੇ ਉਹ ajnala ਪੁਲ ਤੇ ਆ, ਜਿਹਦੀ ਸਰਕਾਰ ਆ ਉਹੀ ਜਾਂਦਾ ਤੇ ਆਪਣੇ ਘਰ ਨੂੰ ਲੈ ਕੇ ਤੇ ਆ ਜਾਂਦਾ ਤੇ ਸਾਡੇ ਗਰੀਬਾਂ ਨੂੰ ਕੁਝ ਵੀ ਨਹੀਂ ਮਿਲਦਾ ਜੀ।
ਜੀ।
ਅਸੀਂ ਤੇ ਮਿਹਨਤੀ ਤੇ ਮਜ਼ਦੂਰ ਆਦਮੀ ਆ।
ਜੀ। ਤਾਂ ਕਾਫੀ ਮਾੜੇ ਹਾਲ ਹੈ ਜੀ ਇੱਥੇ ਜਿੰਨੇ ਵੀ ਇਲਾਕੇ ਦੇ ਵਿੱਚ ਸਾਰੇ।
ਬਹੁਤ ਬੁਰੇ ਹਾਲ ਆ ਜੀ, ਬਹੁਤ ਬੁਰੇ ਹਾਲ ਆ।
ਅੱਛਾ, ਸਰਕਾਰ ਕਹਿੰਦੀ ਆ, ਪ੍ਰਸ਼ਾਸਨ ਕਹਿੰਦਾ ਅਸੀਂ ਪਹੁੰਚ ਰਹੇ ਹਾਂ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਹੋਵੇ, ਆਪ ਦੀ ਹੋਵੇ, ਕਾਂਗਰਸ ਹੋਵੇ, ਸਾਰੇ ਕਹਿੰਦੇ ਅਸੀਂ ਪਹੁੰਚ ਰਹੇ ਹਾਂ ਹਰ ਇੱਕ ਮਿੰਟ।
ਕੋਈ ਨਹੀਂ ਜੀ ਪਹੁੰਚਿਆ ਅਜੇ ਤੱਕ ਤੱਕ। ਤੁਸੀਂ ਪਹੁੰਚੇ ਜੇ ਬਹੁਤ, ਉਹ ਵੀ ਮੁ- ਮੁਸੀਬਤ ਦੇ ਵਿੱਚ ਪਾਣੀ ਦੇ ਵਿੱਚ ਹੀ ਨਿਕਲ ਕੇ ਆ ਕੇ ਪਹੁੰਚੇ ਜੇ, ਹੋਰ ਕੋਈ ਨਹੀਂ ਪਹੁੰਚ ਰਿਹਾ ਜੀ।
ਜੀ। ਤਾਂ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਛੋਟੇ-ਛੋਟੇ ਬੱਚੇ ਲੈ ਕੇ ਜੋ ਇੱਥੇ ਲੋਕ ਨੇ ਇੱਥੇ ਰਹਿ ਰਹੇ ਨੇ, ਘਰ ਦੀ ਛੱਤਾਂ ਦੇ ਉੱਤੇ ਜਿਹੜੇ ਕਮਰੇ ਪਾਏ ਨੇ ਉਹਨਾਂ ਨੇ ਟੈਂਪਰੇਰੀ ਤੌਰ ਦੇ ਉੱਤੇ। ਤਾਂ ਇਹ ਕੱਲੀ-ਕੱਲੀ ਤਸਵੀਰ ਤੁਹਾਡੇ ਨਾਲ ਕੱਲੇ-ਕੱਲੇ ਘਰ ਦੀ, ਕੱਲੇ-ਕੱਲੇ ਪਿੰਡ ਦੀ ਇਸੇ ਤਰ੍ਹਾਂ ਦੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਨੀ ਟੀਵੀ ਦੇ ਨਾਲ ਕੱਲੀ-ਕੱਲੀ ਅਪਡੇਟ ਦੇਖਣ ਲਈ, ਕਿਉਂਕਿ ਅਸੀਂ ਸਾਡੀ ਵੀ ਕੋਸ਼ਿਸ਼ ਹੈ ਜਿਹੜੇ ਵੀ ਪਿੰਡ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਉਹ ਕੱਲੇ-ਕੱਲੇ ਪਿੰਡ ਪਹੁੰਚੀਏ, ਤੁਹਾਡੇ ਨਾਲ ਕੱਲੀ-ਕੱਲੀ ਤਸਵੀਰ ਜਿਹੜੀ ਆ ਉਹ ਸਾਂਝੀ ਕਰੀਏ, ਕਿਉਂਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਇਸ ਹੜ੍ਹ ਦੇ ਨਾਲ ਕਿੰਨੇ ਲੋਕ ਪ੍ਰਭਾਵਿਤ ਹੋਏ ਨੇ, ਕਿੰਨੇ ਪਿੰਡ ਪ੍ਰਭਾਵਿਤ ਹੋਏ ਨੇ। ਤਾਂ ਬਣੇ ਰਹੋ ਜਗਬਾਨੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ।